ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭਦੌੜ, ਬਾਈ ਦੇ ਕੋਠੇ ਆ ਭਦੌੜ ਖੇਤਾਂ 'ਚ। ਬਾਈ ਕੋਲ ਦੋ ਗਾਵਾਂ, ਇੱਕ ਤਾਜੀ ਸੂਈ ਵੀ ਆ ਤੇ ਇੱਕ ਤੋਕੜ ਆ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਨਾਮ ਗੁਰਜੀਤ ਸਿੰਘ ਜੀ।
ਹਾਂਜੀ।
ਪਿੰਡ ਭਦੌੜ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਕੋਠੇ ਬਾਬਾ ਮਲਕੀਤ ਸਿੰਘ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਆਪਣਾ ਨੰਬਰ ਦੱਸੋ ਭਰਾ।
ਉਨਾਸੀ ਸੱਤ ਸੌ ਅਠੱਤੀ ਜ਼ੀਰੋ ਬਹੱਤਰ ਉਣਹੱਤਰ।
ਹਾਂਜੀ। ਠੀਕ ਹੈ, ਦੁਬਾਰਾ ਫਿਰ ਦੱਸ ਦਿਓ ਜੀ।
ਉਨਾਸੀ ਸੱਤ ਸੌ ਅਠੱਤੀ ਜ਼ੀਰੋ ਬਹੱਤਰ ਉਣਹੱਤਰ।
ਹਾਂਜੀ। ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਹੋ ਵੀਰੇ ਸੂਈ ਨੂੰ?
ਇਹਨੂੰ ਦਸ ਗਿਆਰਾਂ ਦਿਨ ਹੋ ਗਏ ਜੀ ਅੱਜ।
ਠੀਕ ਹੈ ਜੀ। ਕਿੰਨਾ ਕੁ ਦੁੱਧ ਦਿੰਦੀ ਵੀਰੇ?
ਅਠਾਰਾਂ ਕਿੱਲੋ ਦੁੱਧ ਤਿਆਰ ਹੈ ਜੀ ਹੁਣ।
ਅਠਾਰਾਂ ਕਿਲੋ।
ਹਾਂਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਅਠਾਰਾਂ ਲੀਟਰ ਦਾ ਦੁੱਧ ਤਿਆਰ ਆ ਬਾਈ ਕਹਿੰਦਾ। ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਤੇ ਮਗਰ ਬੱਸਾ ਕਿ ਬੱਸੀ ਵੀਰੇ?
ਬੱਚਾ ਜੀ ਮਗਰ।
ਬਾ ਮਗਰ ਬੱਸਾ ਜੀ। ਖੋਲ ਕੇ ਦਿਖਾਓ ਜੀ। ਬੱਸਾ ਦੇਖ ਸਕਦੇ ਹੋ ਭਰਾ। ਤੇ ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਦੁੱਧ ਬਾਈ ਕਹਿੰਦਾ ਮਿਣ ਕੇ ਅਠਾਰਾਂ ਲੀਟਰ।
ਘਰ ਦੀ ਵੀ ਹੈ ਜੀ ਆਪਣੀ।
ਠੀਕ ਹੈ ਜੀ। ਘਰ ਦੀ ਗਾਂ ਜੀ ਇਹ, ਠੀਕ ਹੈ। ਅਠਾਰਾਂ ਲੀਟਰ ਦੁੱਧ ਆ। ਤੋਰਾ ਤਾਰਾ ਤੁਹਾਡੇ ਸਾਹਮਣੇ ਆ ਜੀ। ਮੋੜ ਲਾ ਭਰਾ, ਮੋੜ ਲਾ। ਫੇਸ ਕੁਆਲਿਟੀ ਦੇਖਦੇ, ਵੱਡੇ ਕੱਦ ਦੀ ਆ, ਕਰਮ ਵਾਲੇ ਥਣ ਤੁਹਾਨੂੰ ਵਧੀਆ ਲੱਗਿਆ ਜੀ। ਤੇ ਜਦੋਂ ਮਰਜ਼ੀ ਚੋ ਕੇ ਤਸੱਲੀ ਕਰਕੇ ਬਾਈ ਲਿਜਾ ਸਕਦੇ ਬਾਈ ਤੋਂ। ਬਾਕੀ ਆਪਾਂ ਪੁੱਛਦੇ ਹਾਂ ਬਾਈ ਤੋਂ ਰੇਟ। ਹਾਂਜੀ ਬਾਈ, ਰੇਟ ਇਹਦਾ ਕੀ ਹੈ ਜੀ?
ਰੇਟ ਇਹਦਾ ਪੈਂਹਠ ਹਜ਼ਾਰ ਹੈ ਜੀ।
ਪੈਂਹਠ ਹਜ਼ਾਰ।
ਹਾਂਜੀ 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 ਹੋ ਜੀ।
ਮਾਣ ਤਾਣ ਹੋ ਜੂਗਾ ਜੀ? ਠੀਕ ਹੈ ਜੀ। ਹਾਂਜੀ, ਅਗਲੀ ਵਾਰ ਦਿਖਾਓ ਜੀ। ਹਾਂਜੀ, ਦੱਸੋ ਜੀ।
ਇਹਨੂੰ ਹੋ ਗਈ ਤਿੰਨ ਮਹੀਨੇ ਸੂਈ ਨੂੰ, ਮਹੀਨਾ ਹੋ ਗਿਆ ਜੀ ਟੀਕਾ ਭਰਾਏ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਗਿਆਰਾਂ ਕਿੱਲੋ ਦੁੱਧ ਤਿਆਰ ਹੈ ਜੀ ਇਹ ਥੱਲੇ।
ਠੀਕ ਹੈ ਜੀ। ਬਈ ਗਿਆਰਾਂ ਲੀਟਰ ਦਾ ਤਿਆਰ ਬਾਈ ਨਾ। ਠੀਕ ਹੈ ਜੀ। ਬੱਚਾ ਬੱਚਾ ਤਾਂ ਨਹੀਂ ਹੈਗਾ ਜੀ ਇਹਦਾ?
ਨਹੀਂ ਜੀ, ਬੱਚਾ ਐਕਸਪਾਇਰ।
ਠੀਕ ਹੈ ਜੀ, ਠੀਕ ਹੈ। ਤੋਰ ਕੇ ਦਿਖਾ ਦਿਓ ਜੀ ਮਾੜੀ।
ਥੋੜਾ ਡਰਦੀ ਹੈ ਜੀ ਮੋਬਾਈਲ ਤੋਂ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਦੇਖ ਸਕਦੇ ਹੋ ਭਰਾ ਫੇਸ ਕੁਆਲਿਟੀ। ਤੇ ਗਿਆਰਾਂ ਲੀਟਰ ਬਾਈ ਕਹਿੰਦਾ ਦੁੱਧ ਆ, ਤੋਕੜ ਗਾਂ, ਟੀਕਾ ਭਰਾ ਇਹਨੂੰ ਮਹੀਨਾ ਕੁ ਹੋਇਆ। ਬਾਕੀ ਬਾਈ ਜੀ ਨਾਲ ਗੱਲ ਜ਼ਰੂਰ ਕਰ ਲਿਓ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਅਸੀਂ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ।
ਦੁੱਧ ਇਹਨੇ ਵੀ ਸਤਾਰਾਂ ਅਠਾਰਾਂ ਕਿੱਲੋ ਦਿੱਤਾ ਜੀ ਤਾਜੀ ਨੇ।
ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦਾ ਸਤਾਰਾਂ ਅਠਾਰਾਂ ਲੀਟਰ ਦਿੱਤਾ ਤਾਜ਼ੀ ਨੇ, ਠੀਕ ਹੈ ਜੀ। ਤੇ ਹਾਂਜੀ ਬਾਈ, ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ ਬੱਤੀ ਹਜ਼ਾਰ ਜੀ।
ਬੱਤੀ ਹਜ਼ਾਰ।
ਹਾਂਜੀ।
ਠੀਕ ਹੈ ਜੀ। ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਨੇ ਐਡ ਕਰਾਉਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.